ਵਿਸਾਖ ਕਹੇ ਪ੍ਰਭੂ ਮੈਂ ਬਹੁਤ ਬੜਾ ਪੁਰਾਣਾ, ਪੁਰਾਣ ਅਠਾਰਾਂ ਮੇਰੀ ਦੇਣ ਗਵਾਹੀਆ। ਬਾਈ ਵਿਸਾਖ ਵਾਲੇ ਦਿਨ ਬਾਬਨ ਬਲ ਦੇ ਘਰ ਗਿਆ ਸੀ ਖਾਣ ਖਾਣਾ, ਸਤਜੁਗ ਪਿਛਲਾ ਦਏ ਗਵਾਹੀਆ। ਸ਼ਪਤਸ ਰਿਖੀਆਂ ਏਸੇ ਦਿਨ ਤੇਰਾ ਰੂਪ ਪਛਾਣਾ, ਬੇਪਹਿਚਾਨ ਤੇਰਾ ਨੂਰ ਜੋਤ ਨਜ਼ਰੀ ਆਈਆ। ਏਸੇ ਦਿਵਸ ਬਾਲਮੀਕ ਨੇ ਲਿਖਿਆ ਲੇਖ ਮਹਾਨਾ, ਰਮਾਇਣ ਰਾਮ ਰਾਮ ਵਿੱਚੋਂ ਪ੍ਰਗਟਾਈਆ। ਏਸੇ ਦਿਵਸ ਭੀਲਣੀ ਨੇ ਯਾਦ ਕੀਤਾ ਅੰਤਰ ਆਤਮ ਗਾਣਾ, ਰਾਮ ਦੇ ਰਾਮ ਮੇਲਣਾ ਚਾਈ ਚਾਈਆਂ। ਏਸੇ ਦਿਵਸ ਰਾਵਣ ਨੇ ਸੀਤਾ ਨੂੰ ਆਪਣੇ ਕੰਧ ਉਠਾਣਾ, ਤ੍ਰੇਤਾ ਆਪਣੇ ਰੰਗ ਰੰਗਾਈਆ। ਏਸੇ ਦਿਵਸ ਅਰਜਨ ਨੂੰ ਨਿਰਬਲ ਕਿਹਾ ਕਾਹਨਾ, ਗੀਤਾ ਅਠਾਰਾਂ ਧਿਆਏ ਸਮਝਾਈਆ। ਏਸੇ ਦਿਨ ਮੂਸਾ ਕੋਹ ਤੂਰ ਉੱਤੇ ਤੱਕ ਕੇ ਜਲਵਾ ਨੂਰ ਨੂਰਾਨਾ, ਹੱਥ ਪੈਸਾਨੀ ਉੱਤੇ ਟਿਕਾਈਆ। ਈਸਾ ਏਸੇ ਦਿਨ ਪੜ੍ਹ ਕੇ ਕਲਮਾ ਕਲਾਮਾ, ਕਾਇਆ ਵਿੱਚ ਤੱਕੇ ਧੁਰ ਦਰਗਾਹੀਆ। ਮੁਹੰਮਦ ਨੂੰ ਬਾਈ ਵਿਸਾਖ ਨੂੰ ਹੋਇਆ ਸੀ ਇਲਹਾਮਾ, ਕਾਬੇ ਦਾ ਕੋਨਾ ਕੋਨਾ ਦਏ ਗਵਾਹੀਆ। ਏਸੇ ਦਿਨ ਨਾਨਕ ਨਿਰਗੁਣ ਸਰਗੁਣ ਧਾਰ, ਸਾਧੂਆਂ ਨੂੰ ਖਵਾਇਆ ਸੀ ਖਾਣਾ, ਖੁਸ਼ੀ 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 ਵਰਤਾਈਆ। ਬਾਈ ਵਿਸਾਖ ਨੂੰ ਗੋਬਿੰਦ ਨੇ ਪਹਿਲੇ ਦਿਵਸ ਫੜਿਆ ਹੱਥ ਚਿੱਲਾ ਤੀਰ ਕਮਾਨਾ, ਕਮੰਦ ਜ਼ੋਰ ਨਾਲ ਖਿਚਾਈਆ। ਨਾਲੇ ਸ਼ਬਦ ਗਾਇਆ ਤਰਾਨਾ, ਵਾਹਿਗੁਰੂ ਤੇਰੇ ਹੱਥ ਵਡਿਆਈਆ। ਮੈਂ ਤੇਰਾ ਜ਼ਰੂਰ ਮੰਨਾਂਗਾ ਭਾਣਾ, ਚਰਨ ਕਵਲ ਕਵਲ ਉਤੇ ਟਿਕਾਈਆ। ਤੂੰ ਮਾਲਕ ਦੋ ਜਹਾਨਾਂ, ਸ਼ਹਿਨਸ਼ਾਹ ਅਗੰਮ ਅਥਾਹੀਆ। ਫੇਰ ਹੱਸ ਕੇ ਕਿਹਾ ਬਦਲ ਜਾਣਾ ਜ਼ਮਾਨਾ, ਜਿਮੀ ਜਮਾਂ ਸਾਰੇ ਰੋਵਣ ਮਾਰਨ ਤਾਹੀਆ।